ਨਾਥ ਦੇ ਬਣ ਜਾ ਨਾਥ ਦੇ ਚੇਲੇ, ਨਿੱਕਾ ਜਿਹਾ ਬਾਲਕਾ, shah talaiya ਖੇਲੇ, ਨਿੱਕਾ ਜਿਹਾ ਬਾਲਕਾ।
Welcome back on our YouTube channel Fateh Vlog. ਤੇ ਅੱਜ ਦਾ ਜਿਹੜਾ ਵਲੌਗ ਹੈਗਾ ਬਹੁਤ ਹੀ ਖਾਸ ਆ। ਤੁਹਾਨੂੰ ਪਤਾ ਸਾਲ 'ਚ ਇੱਕ ਵਾਰੀ ਅਸੀਂ ਨੇ ਨਾ ਮਤਲਬ ਪੀਰ ਨਿਗਾਹੇ ਜਾਣਾ ਹੁੰਦਾ, ਸਾਡੇ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈਗੀ ਹੈ ਨਾ, ਮਤਲਬ ਕਿ ਇੱਕ ਸ਼ਰਧਾ ਹੁੰਦੀ ਚਾਹੇ ਲਾ ਲਓ। ਤੇ ਕਈ ਲੋਕ ਜਾਂਦੇ ਨੇ ਚਾਲੇ ਦੇ ਵਿੱਚ ਬਾਬਾ ਬਾਲਕ ਨਾਥ ਹਨਾ। ਤੇ ਇਸ ਵਾਰ ਦਾ ਜਿਹੜਾ ਪਲਾਨ ਹੈਗਾ ਉਹ ਤੁਹਾਨੂੰ ਲੜੀਵਾਰ ਵਲੌਗ ਜਿਹੜੇ ਨੇਗੇ ਦੇਖਣ ਨੂੰ ਮਿਲਣਗੇ। ਪਹਿਲਾਂ ਆਪਾਂ ਜਾਵਾਂਗੇ ਪੀਰ ਨਿਗਾਹੇ ਤੇ ਉਸ ਤੋਂ ਅੱਗੇ ਦੇ ਜਿਹੜਾ ਆਪਣਾ ਸਫ਼ਰ ਹੋਊਗਾ ਬਾਬਾ ਬਾਲਕ ਨਾਥ ਜੀ ਦਾ ਹੋਊਗਾ। ਜਿਵੇਂ ਜਿਵੇਂ ਵਲੌਗ ਬਣਦੇ ਜਾਣਗੇ ਉਵੇਂ ਉਵੇਂ ਤੁਹਾਨੂੰ ਸਾਰੀ ਅਪਡੇਟ ਮਿਲਦੀ ਰਹੂਗੀ। ਸੋ ਚੈਨਲ ਤੋਂ ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਤੇ ਬਣੇ ਰਹਿਣਾ, ਠੀਕ ਹੈ। ਜਿਨ੍ਹਾਂ ਨੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋਗੇ ਉਹ ਸਬਸਕ੍ਰਾਈਬ ਕਰ ਲਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹ ਲਾਈਕ ਕਰਨਾ ਤੇ ਕਮੈਂਟ ਕਰਨਾ ਨਾ ਭੁੱਲੇ ਰਹੋ ਤੇ ਬਣੇ ਰਹੋ, ਠੀਕ ਹੈ ਜੀ।
ਨਾਥਾ ਸਾਨੂੰ ਕਦੋਂ ਬੁਲਾਵੇਂਗਾ?
ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ?
ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਬਹੁਤੇ ਸੋਹਣਿਆ।
ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਬਹੁਤੇ ਸੋਹਣਿਆ।
ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ?
ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ?
ਰਹਿਮਤ। ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ?
ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ?
ਇੱਕ ਚਿਮਟਾ ਬਣਾਇਆ ਜੋਗੀ ਤੇਰੇ ਨਾਮ ਦਾ,
ਇੱਕ ਚਿਮਟਾ ਬਣਾਇਆ ਜੋਗੀ ਤੇਰੇ ਨਾਮ ਦਾ,
ਉਹ ਵੀ ਧੂਣੇ ਵਿੱਚ ਲਾਇਆ ਜੋਗੀ ਤੇਰੇ ਨਾਮ ਦਾ।
ਉਹ ਵੀ
ਤਕ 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 ਤਕ। ਇੱਕ ਚਿਮਟਾ ਬਣਾਇਆ ਜੋਗੀ ਉਹ ਵੀ ਧੂਣੇ ਵਿੱਚ ਲਾਇਆ ਜੋਗੀ ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਬਹੁਤੇ ਸੋਹਣਿਆ।
ਤੇਰੇ ਨਾਮ ਦਾ, ਤੇਰੇ ਨਾਮ ਦਾ। ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਬਹੁਤੇ ਸੋਹਣਿਆ।
ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ?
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 ਹਾਂਜੀ, welcome back on our YouTube channel Fateh Vlog. ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਬਾਬਾ ਬਾਲਕ ਨਾਥ ਜੀ ਦੇ ਜਾਣਾ ਗਾ ਤੇ ਉੱਥੇ ਦਾ ਵਲੌਗ ਜਲਦੀ ਹੀ ਲੈ ਕੇ ਆਵਾਂਗੇ, ਸੋ ਦਿਲ ਥਾਮ ਕੇ ਬਹਿ ਜਾਓ ਕਿਉਂਕਿ ਹੁਣ ਆਪਾਂ ਤੁਹਾਡੇ ਲਈ ਲੈ ਕੇ ਆਏ ਬਾਬਾ ਬਾਲਕ ਨਾਥ ਜੀ ਦਾ ਵਲੌਗ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਉਹ ਸਾਰੀ ਥਾਵਾਂ ਦੇ ਦਰਸ਼ਨ ਕਰਾਵਾਂਗੇ ਕਿ ਕਿਸ ਤਰ੍ਹਾਂ ਮਾਤਾ ਰਤਨੋ ਤੇ ਬਾਬਾ ਬਾਲਕ ਨਾਥ ਜੀ ਦਾ ਸਾਥ ਪੂਰੇ 12 ਸਾਲ ਦਾ ਰਿਹਾ ਤੇ ਕਿਸ ਤਰ੍ਹਾਂ ਉਹਨਾਂ ਦੇ ਵਿੱਚੋਂ ਸਾਰੀ ਜਿਹੜੀ ਵਾਰਤਾਲਾਪ ਮੈਂ ਤੁਹਾਨੂੰ ਦੱਸੂਗੀ ਹੋਈ ਹੈਗੀ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਸਾਰੀਆਂ ਗੱਲਾਂ ਹੋਈਆਂ ਸੀਗੀਆਂ। ਠੀਕ ਹੈ ਜੀ। ਬਾਬਾ ਬਾਲਕ ਨਾਥ ਜੀ ਦੇ ਗੁਫਾ 'ਚ ਜਾਣ ਤੋਂ ਪਹਿਲਾਂ ਆਪਾਂ ਲੈ ਕੇ ਆਏ ਹਾਂ shah talaiyan ਦਾ, ਜਿੱਥੇ ਕਿ ਸਭ ਤੋਂ ਪਹਿਲਾਂ ਮੱਥਾ ਇੱਥੇ ਹੀ ਟਿਕਦਾ ਗਾ। ਪਹਿਲੇ ਫਿਲਹਾਲ ਤਾਂ ਆਪਾਂ ਮਾਰਕੀਟ ਦੇ ਵਿੱਚ ਆਂਗੇ ਤੇ ਉੱਥੇ ਜਾਣ ਤੋਂ ਪਹਿਲਾਂ, ਰੌਣਕ ਮੇਲੇ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਵਧੀਆ ਵਧੀਆ ਵਲੌਗ ਮਿਲਣ। ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਦਾ ਬਟਨ ਦਬਾ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਉਂਕਿ ਵਲੌਗ ਬਹੁਤ ਹੀ ਜ਼ਿਆਦਾ ਸ਼ਾਨਦਾਰ ਹੋਣੇ ਵਾਲਾ ਗਾ। ਠੀਕ ਹੈ ਜੀ। ਤੇ ਹੁਣ ਆਪਾਂ shah talaiyan ਪਹੁੰਚ ਚੁੱਕੇ ਆਂਗੇ ਤੇ ਇੱਥੇ 12 ਸਾਲ ਮਾਤਾ ਜੀ ਨੇ ਉਹਨਾਂ ਨੂੰ, ਬਾਬਾ ਬਾਲਕ ਨਾਥ ਜੀ ਨੂੰ ਗਈਆਂ ਚਰਾਉਣ ਦੇ ਬਦਲੇ 12 ਸਾਲ ਰੋਟੀਆਂ ਖਵਾਈਆਂ ਸੀ, ਲੱਸੀ ਪਿਲਾਈ ਸੀਗੀ ਤੇ ਉਸ ਦੇ ਬਦਲੇ ਹੀ, ਬਦੌਲਤ ਹੀ ਜਦੋਂ ਉਹਨਾਂ ਦਾ ਸਫ਼ਰ ਉੱਥੇ ਤੱਕ ਦਾ ਖਤਮ ਹੋ ਜਾਂਦਾ ਗਾ ਤਾਂ ਉੱਥੇ ਮਾਤਾ ਰਤਨੋ ਦੇ ਵੱਲੋਂ ਉਹਨਾਂ ਨੂੰ ਮਿਹਣਾ ਮਾਰਿਆ ਜਾਂਦਾ ਕਿ ਤੈਨੂੰ ਮੈਂ 12 ਸਾਲ ਰੋਟੀਆਂ ਖਵਾਈਆਂ ਸੀਗੀਆਂ ਤੇ ਤੂੰ ਉਹਨਾਂ ਦਾ ਕੀ ਮੁੱਲ ਤਾਰਿਆ। ਠੀਕ ਹੈ ਜੀ। ਮਤਲਬ ਕਾਫੀ ਜ਼ਿਆਦਾ ਉਹ ਜਿਹੜੀ ਸਾਰੀ ਗੱਲਬਾਤ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਤੇ ਉਹ ਸਾਰੇ ਮੈਂ ਤੁਹਾਨੂੰ ਸੀਨ ਦਿਖਾਉਂਗੀ ਇਸ ਵੀਡੀਓ ਦੇ ਵਿੱਚ, ਸੋ ਬਣੇ ਰਹੋ। ਆ ਜਾਓ ਫਿਰ ਅੱਗੇ ਜੀ।
ਉੱਚੀ ਬੋਲੋ, ਉੱਚੀ ਬੋਲੋ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਨਾਰੇ ਬੋਲੋ, ਜੈ ਬਾਬੇ ਦੀ, ਨਾਰੇ ਬੋਲੋ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਬਾਬਾ ਜੀ ਕੀ ਜੈ ਜੈਕਾਰ। ਬਾਬਾ ਜੀ ਕੀ ਜੈ ਜੈਕਾਰ। ਜੈ ਬਾਬੇ ਦੀ। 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 ਜੈ ਬਾਬੇ ਦੀ।
ਸਾਰੇ ਹੀ ਬੋਲੋ।
ਜੈ ਬਾਬੇ ਦੀ।
ਜ਼ੋਰ ਸੇ ਬੋਲੋ।
ਜੈ ਬਾਬੇ ਦੀ।
ਕੀ ਬੋਲੋ?
ਜੈ ਬਾਬੇ ਦੀ।
ਬਾਬੇ ਦੀ।
ਜੈ ਬਾਬੇ ਦੀ।
ਬਾਬੇ ਦੀ।
ਜੈ ਬਾਬੇ ਦੀ। ਜੈ ਬਾਬੇ ਦੀ। ਜੈ ਬਾਬੇ ਦੀ। ਜੈ ਬਾਬੇ ਦੀ। ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਅਗਲੇ ਵੀ ਬੋਲਣ।
ਜੈ ਬਾਬੇ ਦੀ।
ਅਗਲੇ ਵੀ ਬੋਲਣ।
ਜੈ ਬਾਬੇ ਦੀ।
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 ਅਗਲੇ ਵੀ ਬੋਲਣ।
ਜੈ ਬਾਬੇ ਦੀ।
ਅਗਲੇ ਵੀ ਬੋਲਣ।
ਜੈ ਬਾਬੇ ਦੀ।
ਕੀ ਬੋਲੋ?
ਜੈ ਬਾਬੇ ਦੀ। ਜੈ ਬਾਬੇ ਦੀ। ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜ਼ੋਰ ਸੇ ਬੋਲੋ।
ਜੈ ਬਾਬੇ ਦੀ।
ਜ਼ੋਰ ਸੇ ਬੋਲੋ।
ਜੈ ਬਾਬੇ ਦੀ।
ਜੀ ਬੋਲੋ।
ਜੈ ਬਾਬੇ ਦੀ।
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 ਸਾਰੇ ਹੀ ਬੋਲੋ।
ਜੈ ਬਾਬੇ ਦੀ।
ਕੀ ਬੋਲੋ?
ਜੈ ਬਾਬੇ ਦੀ।
ਬਾਬੇ ਦੀ।
ਜੈ ਬਾਬੇ ਦੀ।
ਬਾਬੇ ਦੀ।
ਜੈ ਬਾਬੇ ਦੀ।
ਸਾਰੇ ਬੋਲੋ।
ਸਾਰੇ ਬੋਲੋ।
ਕੀ ਬੋਲੋ?
ਜੈ ਬਾਬੇ ਦੀ।
ਜ਼ੋਰ ਸੇ ਬੋਲੋ।
ਜੈ ਬਾਬੇ ਦੀ।
ਅਗਲੇ ਵੀ ਬੋਲਣ।
ਜੈ ਬਾਬੇ ਦੀ।
ਅਗਲੇ ਵੀ ਬੋਲਣ।
ਜੈ ਬਾਬੇ ਦੀ।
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 ਸਾਰੇ ਹੀ ਬੋਲੋ।
ਜੈ ਬਾਬੇ ਦੀ।
ਜ਼ੋਰ ਸੇ ਬੋਲੋ।
ਜੈ ਬਾਬੇ ਦੀ।
ਬਾਬੇ ਦੀ।
ਜੈ ਬਾਬੇ ਦੀ।
ਬਾਬੇ ਦੀ।
ਜੈ ਬਾਬੇ ਦੀ।
ਸਾਰੇ ਹੀ ਬੋਲੋ।
ਜੈ ਬਾਬੇ ਦੀ। ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਸਾਰੇ ਹੀ ਬੋਲੋ।
ਜੈ ਬਾਬੇ ਦੀ।
ਕੀ ਬੋਲੋ?
ਜੈ ਬਾਬੇ ਦੀ। ਜੈ ਬਾਬੇ ਦੀ। ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਸਾਰੇ ਹੀ ਬੋਲੋ।
ਜੈ ਬਾਬੇ ਦੀ।
ਅਗਲੇ ਵੀ ਬੋਲਣ।
ਜੈ ਬਾਬੇ ਦੀ।
ਅਗਲੇ ਵੀ ਬੋਲਣ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਕੀ ਬੋਲੋ?
ਜੈ ਬਾਬੇ ਦੀ।
ਜ਼ੋਰ ਸੇ ਬੋਲੋ।
ਜੈ ਬਾਬੇ ਦੀ। ਜੀ ਬੋਲੋ। ਜੈ ਬਾਬੇ ਦੀ।
ਬਾਬੇ ਦੀ।
ਜੈ ਬਾਬੇ ਦੀ।
ਬਾਬਾ ਪੌਣਾਹਾਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ।
ਬਾਬਾ ਦਾਦਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਭੋਲੇ ਭੰਡਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆ ਗਈ, ਆ ਗਈ, ਆ ਗਈ, ਆ ਗਈ। ਪੂਰੀ।
ਜੈ ਬਾਬੇ ਦੀ ਜੈ ਜੈ।
ਤੇ ਹਾਂਜੀ, ਹੁਣ ਬਹੁਤ ਹੀ ਧਿਆਨ ਨਾਲ ਦੇਖਿਓ, ਕਿਉਂਕਿ ਹੁਣ ਇਹ ਮੈਂ ਉਹ ਸਥਾਨ ਦਿਖਾਉਣ ਜਾ ਰਹੀ ਹਾਂ ਜਿੱਥੇ ਮਾਤਾ ਰਤਨੋ ਦੀਆਂ ਸਾਰੀਆਂ 12 ਸਾਲ ਦੀਆਂ ਰੋਟੀਆਂ ਬਾਬਾ ਬਾਲਕ ਨਾਥ ਜੀ ਨੇ ਚਿਮਟਾ ਮਾਰ ਕੇ ਕੱਢੀਆਂ ਸੀਗੀਆਂ ਬੋਹੜ ਦੇ ਵਿੱਚੋਂ, ਪਿੱਪਲ ਦੇ ਵਿੱਚੋਂ। ਤੇ ਉਹ ਤੁਸੀਂ ਦੇਖ ਰਹੇ ਹੋਗੇ ਇੱਥੇ। ਤੇ ਤੁਸੀਂ ਨਤਮਸਤਕ ਹੋ ਜਾਓ ਫਿਲਹਾਲ ਲਈ, ਮੈਂ 2 ਮਿੰਟ ਦੇ ਲਈ ਸ਼ਾਂਤੀ ਰੱਖੂੰਗੀ, ਸੋ ਬਣੇ ਰਹੋ।
ਤੇ ਹਾਂਜੀ, ਇਹ ਉਹ ਵਾਲਾ ਸਥਾਨ ਹੈਗਾ ਜਿੱਥੇ Baba Balak Nath Ji ਨੇ ਚਿਮਟਾ ਮਾਰ ਕੇ ਲੱਸੀ ਕੱਢੀ ਸੀਗੀ। ਤੁਸੀਂ ਇਸ ਸਥਾਨ ਦੇ ਦਰਸ਼ਨ ਕਰ ਸਕਦੇ ਹੋ, ਨਤਮਸਤਕ ਹੋ ਸਕਦੇ ਹੋਗੇ। ਤੇ ਦੁਬਾਰਾ ਮੈਂ ਫੇਰ ਇੱਕ ਵਾਰੀ ਤੁਹਾਨੂੰ ਇਹ ਸਥਾਨ ਦਿਖਾਉਂਗੀ, ਤੁਸੀਂ ਇੱਧਰਲੀ ਸਾਈਡ ਤੋਂ ਵੀ ਇੱਕ ਵਾਰੀ ਦੇਖ ਲਓ। ਠੀਕ ਹੈ ਜੀ, ਇੱਥੋਂ ਲੱਸੀ ਕੱਢੀ ਗਈ ਸੀਗੀ ਬਾਬਾ ਬਾਲਕ ਨਾਥ ਜੀ ਦੁਆਰਾ, ਮਾਤਾ ਰਤਨੋ ਨੂੰ ਦਿੱਤੀ ਗਈ ਲੱਸੀ।
ਸਾਨੂੰ ਕਹਿੰਦਾ ਧੂਣੇ ਪਾ ਲਓ, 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 ਸਾਨੂੰ ਕਹਿੰਦਾ ਧੂਣੇ ਪਾ ਲਓ। ਬਣ ਜਾਓ ਨਾਥ ਦੇ, ਬਣ ਜਾਓ ਨਾਥ ਦੇ ਚੇਲੇ, ਨਿੱਕਾ ਜਿਹਾ ਬਾਲਕਾ shah talaiya ਖੇਲੇ, ਨਿੱਕਾ ਜਿਹਾ ਬਾਲਕਾ shah talaiya ਖੇਲੇ, ਨਿੱਕਾ ਜਿਹਾ ਬਾਲਕਾ, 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 shah talaiya ਖੇਲੇ, ਨਿੱਕਾ ਜਿਹਾ ਬਾਲਕਾ। ਸਾਨੂੰ ਕਹਿੰਦਾ ਚਿਮਟੇ ਫੜ ਲਓ, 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 ਸਾਨੂੰ ਕਹਿੰਦਾ ਚਿਮਟੇ।
ਫੜ ਲੋ, ਸਾਨੂੰ ਕਹਿੰਦਾ ਚਿਮਟੇ ਫੜ ਲੋ, ਸਾਨੂੰ ਕਹਿੰਦਾ ਚਿਮਟੇ ਫੜ ਲੋ। ਬਣ ਜਾ ਨਾਥ ਦੇ, ਬਣ ਜਾ ਨਾਥ ਦੇ ਚੇਲੇ, ਨਿੱਕਾ ਜਿਹਾ ਬਾਲਕਾ। shah talaiya ਖੇਲੇ ਨਿੱਕਾ ਜਿਹਾ ਬਾਲਕਾ, shah talaiya ਖੇਲੇ ਨਿੱਕਾ ਜਿਹਾ ਬਾਲਕਾ।
ਇੱਕ ਪੈਰਾ, ਇੱਕ ਪੈਰਾ, ਇੱਕ ਪੈਰਾ, ਇੱਕ ਪੈਰਾ।
shah talaiya ਖੇਲੇ ਨਿੱਕਾ ਜਿਹਾ ਬਾਲਕਾ, shah talaiya ਖੇਲੇ ਨਿੱਕਾ ਜਿਹਾ ਬਾਲਕਾ, shah talaiya ਖੇਲੇ ਨਿੱਕਾ ਜਿਹਾ ਬਾਲਕਾ, shah talaiya ਖੇਲੇ।
ਇਹ ਲੱਛਣਾਂ ਤੋਂ ਬਾਅਦ ਨਹੀਂ ਆਉਂਦਾ।
ਪ੍ਰਧਾਨ ਸਾਹਿਬ ਨੇ ਨਾਲ ਲਿਆ ਅੱਜ।
ਸੱਚੀ ਬਹੁਤ ਉਹ ਲੱਗਦੀ ਆ ਸੱਚੀ, ਜੀ ਲੱਗਦਾ ਗਾ ਵੀ ਹਾਂ ਬਹਿ ਜਾ।
ਜੇ 2 ਤਰੀਕ ਨੂੰ ਜਦੋਂ ਸਾਡੇ ਵਾਲ ਚੱਲ ਹੁਣ ਉਦੋਂ ਦੇਖੀ।
ਹੂੰ ਹੂੰ।
ਇਹਨੂੰ 5 5,500 ਬੰਦਾ ਜਿਹੜਾ ਤੁਰ ਕੇ ਆਉਂਦਾ।
ਅੱਛਾ।
5.5, ਮੈਂ ਤੈਨੂੰ ਬਣਾ ਕੇ ਵੀਡੀਓ ਭੇਜੂ।
ਸਾਢੇ ਪੰਜ ਹਜ਼ਾਰ ਭੇਜਿਓ।
ਲਿੰਕ ਦੇਖਿਓ ਤੁਸੀਂ ਉਹਨਾਂ ਦਾ, ਮੈਂ ਤੁਹਾਨੂੰ ਲਿੰਕ ਦਊਂਗੀ, ਦੇਖਿਓ।
ਹਾਂ, ਤੁਸੀਂ ਲਿੰਕ ਭੇਜ ਦਿਓ, ਅਸੀਂ ਉਹਦੇ ਤੇ ਉਹ ਕਰ ਲਾਂਗੇ, ਲੈ ਲਾਂਗੇ।
ਉਹ ਸੁਣੋ ਮਾਮਾ ਜੀ ਦੀ ਗੱਲ।
ਦੀ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।